ਅੱਜ ਰਾਮ ਤਲਾਈ 19 ਤੇ 20 ਸਾਡੀਆਂ ਦੁਕਾਨਾਂ ਵਾ।
ਆਜੋ ਆਜੋ, ਪਿੱਛੇ ਆਜੋ ਸਾਰੇ।
ਜੋ 16 2008 ਤੋਂ ਇਹਨਾਂ ਕਬਜ਼ਾ ਕੀਤਾ ਪਿਆ ਸੀ। ਅਸੀਂ ਲੜਾਈ ਝਗੜਾ ਨਹੀਂ ਕੀਤਾ। ਅਸੀਂ ਵਾਇਆ ਕੋਰਟ ਅੱਜ ਬਲਬ ਪੁਆਇੰਟ ਕਰਕੇ ਅਸੀਂ ਕਬਜ਼ਾ ਲੈਣ ਆਏ ਸੀਗੇ ਕਿ ਉਹ ਦਾਤਰ, ਛਵੀਆਂ, ਗੁੰਡਾਗਰਦੀ ਕਰਦਾ ਹੈ। ਲੇਕਿਨ ਇਹ ਹੈ ਕਿ ਜੋ ਬਲਬ ਸਾਹਿਬ ਆਏ ਸੀਗੇ, ਉਹਨਾਂ ਨੇ ਇਹੀ ਗੱਲ ਕਹੀ ਆ ਕਿ ਆਪਾਂ ਨੈਕਸਟ ਤਰੀਕ ਤੇ ਅੱਜ ਹੀ ਰਿਪੋਰਟ ਕਰਾਂਗੇ, ਅਗਲੀ ਤਰੀਕ ਦੇ ਉੱਤੇ ਅਸੀਂ ਪੁਲਿਸ ਪ੍ਰੋਟੈਕਸ਼ਨ ਲਿਆ ਕੇ ਫਿਰ ਇਹਦਾ ਕਬਜ਼ਾ ਲਵਾਂਗੇ। ਦੁਕਾਨਾਂ ਇੱਕ ਮੇਰੇ ਬੇਟੇ ਨਾਂ ਤੇ ਆ, 20 ਨੰਬਰ ਤੇ 19 ਨੰਬਰ ਮੇਰੇ ਨਾਂ ਤੇ ਆ, ਸਾਡੀ ਆਪਣੀ ਪ੍ਰੋਪਰਟੀ ਹੈ।
ਝਗੜੇ ਦਾ ਰੂਪ ਕਿਉਂ ਲਿਆ ਗਿਆ?
ਝਗੜੇ ਦਾ ਰੂਪ ਤੇ ਜਿੰਨੀਆਂ ਅਗਲੀਆਂ ਦੁਕਾਨਾਂ ਸਾਰੀਆਂ ਤੇ ਕਬਜ਼ਾ ਕੀਤਾ ਪਿਆ। ਇੱਕ ਸਾਹਮਣੇ ਉਹ ਦੁਕਾਨ ਆ ਜਿਹਦੇ ਅੱਗੇ ਸਮਾਨ ਰੱਖਿਆ ਪਿਆ। ਇਹ ਸੀ ਅੰਮ੍ਰਿਤ ਲੈਬ। ਅੰਮ੍ਰਿਤ ਲੈਬ ਵਾਲੇ ਨੂੰ ਇੰਨਾ ਤੰਗ ਕੀਤਾ ਪਿਆ ਸੀ ਕਿ ਉਹਨਾਂ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ। ਮਤਲਬ ਹਰ ਥਾਂ ਇਹਦਾ ਧੱਕਾ ਵਾ, ਲੇਕਿਨ ਅਸੀਂ ਧੱਕਾ ਨਹੀਂ ਚੱਲਣ ਦੇਵਾਂਗੇ, ਕਿਉਂਕਿ ਅਸੀਂ ਵਾਇਆ ਕੋਰਟ ਆਏ ਆ, ਕੋਰਟ ਦੀ ਅਸੀਂ ਪ੍ਰੋਟੈਕਸ਼ਨ ਲੈ ਕੇ ਅਸੀਂ ਇਹਦਾ ਮੁਕਾਬਲਾ ਕਰਾਂਗੇ।
ਕੌਣ ਲੋਕ ਨੇ, ਕੀ ਨਾਮ
ਓਏ ਹੈਗਾ ਤੇ ਪ੍ਰਦੀਪ ਹੈਗਾ ਜੀ, ਜਿਹੜਾ ਹੈਗਾ ਸਾਡਾ ਰਿਸ਼ਤੇਦਾਰ ਹੀ ਆ, ਲੇਕਿਨ ਰਿਸ਼ਤੇਦਾਰ ਵਾਲੀ ਕਾਹਦੀ ਗੱਲ ਹੈਗੀ ਆ? ਇਹ ਤੇ ਰਿਸ਼ਤੇ ਦੀਆਂ ਟੁੱਟ ਗਈ ਹੈ।
ਅੱਜ ਜਿਹੜਾ ਇਹ ਕੋਰਟ ਦੇ ਆਰਡਰ ਲੈ ਕੇ ਫਿਰ ਝਗੜਾ ਕਿਉਂ ਹੋ ਗਿਆ?
ਝਗੜਾ ਸਾਡੇ ਕੋਲ ਬਲਫ ਨਾਲ ਸਾਡੇ ਆਇਆ ਲੈ ਕੇ, ਕੋਰਟ ਦੇ ਆਰਡਰ ਲੈ ਕੇ, ਤੇ ਉਹ ਫਿਰ ਅੱਜ ਰਿਪੋਰਟ ਕਰਨਗੇ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਬੱਤੀ ਕੋਈ
ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਬੜੀ ਦੁਖੀ ਨਾਲ ਦੱਸਣਾ ਪੈਂਦਾ ਹੈ ਕਿ ਮੇਰੇ ਪਰਿਵਾਰ ਦਾ ਗੰਦਾ ਅਨਸਰ ਓਮ ਪ੍ਰਕਾਸ਼ ਗੱਬਰ, ਜੋ ਸ਼ੁਰੂ ਤੋਂ ਹੀ ਸ਼ਰਾਰਤੀ ਅਨਸਰ ਹੈ।
ਇਹ ਸਾਡੀ ਸਾਂਝੀ ਜਾਇਦਾਦ ਸੀ, ਕਮਾਈ ਮੈਂ ਕੀਤੀ ਆ, ਦੁਕਾਨ ਉਹਨੇ ਆਪਣੇ ਨਾਂ ਕਰਾ ਲਈ ਆ। ਜੋ ਬਹੁਤ ਲੰਮੇ ਸਮੇਂ ਤੋਂ ਸਾਡਾ ਜਾਇਦਾਦੀ ਵਿਵਾਦ ਚੱਲਦਾ ਸੀ। ਮਾਨਯੋਗ ਕੋਰਟ 'ਚ ਫੈਸਲਾ ਹੋਇਆ ਸੀਗਾ, ਲੇਕਿਨ ਮੇਰੇ ਹੱਕ 'ਚ ਨਹੀਂ ਹੋ ਪਾਇਆ। ਮੈਂ ਦੁਬਾਰਾ ਹਾਈ ਕੋਰਟ ਅਪੀਲ ਪਾਈ ਆ, ਲੇਕਿਨ ਉਹਦੇ ਆਰਡਰ ਨਹੀਂ ਆਏ। ਇੱਕ ਦੁਬਾਰਾ ਹੀ ਕੇਸ ਇੱਥੇ ਅੰਮ੍ਰਿਤਸਰ ਕੀਤਾ, ਜਿਹਦੇ ਆਰਡਰ ਮੇਰੇ ਕੋਲ ਹੈ, ਮੋਹਰ ਵਾਲੇ ਆਰਡਰ ਵੀ ਮੇਰੇ ਕੋਲ ਪਏ ਨੇ। ਜੋ ਮਾਨਯੋਗ ਕੋਰਟ ਨੇ ਸਾਡੇ ਬਰਖਲਾਫ ਕੀਤਾ, ਦੂਜੇ ਮਾਨਯੋਗ ਕੋਰਟ ਨੇ ਸਾਡੇ ਹੱਕ 'ਚ ਸਟੇ ਦਿੱਤਾ ਆ। ਦੱਸਣਾ ਪੈਂਦਾ ਹੈ ਕਿ ਅੱਜ ਮਾਨਯੋਗ ਕੋਰਟ ਵੱਲੋਂ ਬਲਫ ਆਇਆ, ਅਸੀਂ ਜੀ ਆਇਆਂ ਧੰਨਵਾਦ ਕਰਦੇ ਬਲਫ ਦਾ। ਇੱਕ ਵਕੀਲ ਸਾਹਿਬ ਆਏ ਸੀ, ਕੁਝ ਪ੍ਰਸ਼ਾਸਨ ਦੇ ਬੰਦੇ ਆ, ਬਹੁਤ ਸ਼ਲਾਘਾਯੋਗ ਗੱਲ ਹੈ। ਪ੍ਰਸ਼ਾਸਨ ਸਾਡੇ ਨਾਲ ਆ ਕੇ ਗੱਲ ਕਰੇ, ਅਸੀਂ ਬਹਿ ਕੇ ਗੱਲ ਕਰਨ ਕੀਤੀ ਆ, ਹੋਈ ਵੀ ਵਧੀਆ। ਲੇਕਿਨ ਉਹ ਚਵਲ ਇਨਸਾਨ, ਉਹ ਗੁੰਡਾ ਇਨਸਾਨ ਅੱਜ 35-40 ਗੁੰਡੇ ਲੈ ਕੇ ਮੇਰੀ ਦੁਕਾਨ ਤੇ ਬਲਫ ਦੇ ਸਾਹਮਣੇ ਹਮਲਾ ਕੀਤਾ। ਮੈਂ ਦੱਸਣਾ ਚਾਹੁੰਦਾ ਹਾਂ ਕਿ ਮਾਂ ਦਾ ਇੱਕੋ ਹੀ ਸਾਡੀ, ਪਿਓ ਵੀ ਇੱਕੋ ਹੀ ਆ, ਪਰ ਮੈਂ ਵੀ ਉਹਦੇ ਨਾਲ ਘੱਟ ਨਹੀਂ ਕੀਤੀ। ਮੈਂ ਬਲਫ ਨੂੰ ਕਿਹਾ ਕਿ ਆਣ ਕੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ, ਲੇਕਿਨ ਚਵਲ ਬੰਦੇ ਦੀ ਮੈਂ ਐਂਟਰੀ ਨਹੀਂ ਕਰਨ ਦਿਆਂਗਾ, ਨਾ ਹੀ ਐਂਟਰੀ ਹੋਣ ਦਿੱਤੀ ਆ।
ਫੋਨ ਕਰੋ ਮੋੜ
ਅਸੀਂ ਮਾਨਯੋਗ ਕੋਰਟ ਦੇ ਬਲਫ ਨੂੰ ਆਪਣਾ ਜੋ ਕੋਰਟ ਵੱਲੋਂ ਸਟੇ ਮਿਲਿਆ ਉਹ ਦੱਸ ਦਿੱਤਾ ਆ। ਮਾਨਯੋਗ ਕੋਰਟ ਨੇ, ਬਲਫ ਨੇ ਸਾਨੂੰ ਸਮਾਂ ਦੇ ਦਿੱਤਾ, ਅਸੀਂ ਜੋ ਮਾਨਯੋਗ ਕੋਰਟ ਹੁਕਮ ਕਰੇਗਾ ਉਹਦੀ ਪਾਲਣਾ ਕਰਾਂਗੇ। ਲੇਕਿਨ ਅਗਾਂਹ ਤੋਂ ਅਗਰ ਇਹ ਗੁੰਡੇ ਅਨਸਰ ਲੈ ਕੇ ਆਇਆ, ਸਾਡੀ ਜਾਨ ਮਾਲ ਦਾ ਜਿਹੜਾ ਨੁਕਸਾਨ ਹੋਊਗਾ, ਇਹ ਜਿਹੜਾ ਓਮ ਪ੍ਰਕਾਸ਼ ਗੱਬਰ ਉਹਦਾ ਮੁੰਡਾ ਹੋਊਗਾ। ਕੋਈ ਅੱਜ 35-40 ਗੁੰਡੇ ਨਾਲ ਲੈ ਕੇ, ਕਿਰਪਾਨਾਂ, ਡੰਡੇ, ਨਿਹੰਗ ਲੈ ਕੇ ਆਇਆ। ਅੱਗੇ ਨੇ ਮੇਰੇ ਘਰ ਵੀ ਚੋਰੀ ਕੀਤੀ ਆ, ਹੋਰ ਮੇਰੇ ਬੜੇ ਨੁਕਸਾਨ ਕੀਤੇ, ਜੋ ਮਾਨਯੋਗ ਪੁਲਿਸ ਪ੍ਰਸ਼ਾਸਨ ਦੇ ਵਿਚਾਰ ਅਧੀਨ ਹੈ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਾਡੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ, ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਮਾਨਯੋਗ ਕੋਰਟ ਨੇ ਹੁਕਮ ਕੀਤੇ ਸੀ ਉਹਦੀ ਪਾਲਣਾ ਕਰਾਂਗੇ, ਲੇਕਿਨ ਜੇ ਗੁੰਡੇ ਅਨਸਰ ਲੈ ਕੇ ਆਊਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਰ, ਮੇਰਾ ਨਾਮ ਐਡਵੋਕੇਟ ਓਂਕਾਰ ਹੈਗਾ ਹੈ ਤੇ ਇਹਨਾਂ ਦਾ ਜੋ ਕੇਸ ਹੈਗਾ ਹੈ, ਹੀਨਾ ਅਗਰਵਾਲ ਜੀ ਦੀ ਕੋਰਟ ਦੇ ਵਿੱਚ ਚੱਲਦਾ ਪਿਆ ਹੈਗਾ ਸੀ। ਲੇਕਿਨ ਜਿੱਦਾਂ ਇਹਨਾਂ ਦੇ ਬ੍ਰਦਰ ਕਲੇਮ ਕਰਦੇ ਪਏ ਨੇ ਕਿ ਇਹਨਾਂ ਦੀ ਜੋ ਸਟੇ ਹੈ ਇਹ ਹੁਣ ਦੀ ਹੈ, ਲੇਕਿਨ ਇਨ ਐਕਚੁਅਲ ਇਹਨਾਂ ਦੀ ਜੋ ਸਟੇ ਹੈ ਪੁਰਾਣੀ ਹੈਗੀ ਹੈ। ਉਹ ਸ਼ੋਅ ਕਰਕੇ ਇਹ ਲੋਕ ਹਾਲੇ ਵੀ ਦੁਕਾਨ ਤੇ ਕਬਜ਼ਾ ਨਹੀਂ ਦੇ ਰਹੇ ਹੈਗੇ ਨੇ। ਸੋ ਹੁਣ ਅਸੀਂ ਪੁਲਿਸ ਪ੍ਰੋਟੈਕਸ਼ਨ ਲੈ ਕੇ ਹੀ ਆਵਾਂਗੇ।
ਪਰ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਵੀ ਦੇਖਿਆ ਗਿਆ ਮਾਹੌਲ ਕੁਝ ਹੋਰ ਹੀ ਬਣ ਗਿਆ ਲੜਾਈ ਝਗੜੇ ਦਾ।
ਪੁਲਿਸ ਪ੍ਰੋਟੈਕਸ਼ਨ ਸਰ ਆਏਗੀ, ਫਿਰ it would be something else, ਠੀਕ ਹੈ? ਇਹ ਤੋਂ ਫਿਰ ਕੁਝ ਹੋਰ ਹੀ ਸਟੋਰੀ ਆਏਗੀ। ਫਿਲਹਾਲ ਇਹ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਹੀ ਕੁਝ ਵੀ ਕਾਰਵਾਈ ਕਰਾਂਗੇ।
ਕੀ ਲੱਗਦਾ ਹੈ ਮਾਨਯੋਗ ਕੋਰਟ ਦਾ ਵੀ ਫੈਸਲਾ ਜਿਹੜਾ ਵਾ ਉਹ ਇਹਨਾਂ ਨੇ ਰੱਦ ਕੀਤਾ ਜਾਂ ਉਹਨੂੰ ਮੰਨਿਆ ਨਹੀਂ ਗਿਆ, ਸਵੀਕਾਰ ਨਹੀਂ ਕੀਤਾ?
ਨਹੀਂ ਸਰ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਆਨਰੇਬਲ ਕੋਰਟ ਦਾ ਹੀ ਫੈਸਲਾ ਓਬੇ ਕਰਵਾਵਾਂਗੇ। ਇੱਥੇ ਕੁਝ ਵੀ ਵਾਇਲੈਂਸ ਵਗੈਰਾ ਤੇ ਕ੍ਰੀਏਟ ਨਹੀਂ ਹੋਏਗੀ।
ਕੋਈ ਇੱਥੇ ਕੋਈ ਇਹਨਾਂ ਵੱਲੋਂ ਕੋਈ ਦਾਤਰ ਛੁਰੀਆਂ, ਡਾਂਗਾਂ ਵੀ ਕੱਢੀਆਂ ਗਈਆਂ, ਕੋਈ ਲੜਾਈ ਝਗੜੇ ਦਾ ਮਾਹੌਲ ਬਣਿਆ ਗਿਆ?
ਥੋੜਾ ਬਹੁਤ in the heat of the moment ਹੌਚ ਪੌਚ ਹੋ ਜਾਂਦਾ ਹੈਗਾ, ਲੇਕਿਨ sir, still we can say ਕਿ ਅਸੀਂ ਕੋਰਟ ਦੇ ਆਰਡਰ ਦੇ ਨਾਲ ਹੀ ਆਏ ਹੈਗੇ ਆ। ਸਾਡੇ ਵੱਲੋਂ ਕੋਈ ਵਾਇਲੈਂਸ ਦਾ ਪ੍ਰਯੋਗ ਨਹੀਂ ਹੋਏਗਾ।
ਜਿਹੜਾ ਹੁਣ ਕੀ ਇਹਨਾਂ ਦਾ ਕੀ ਗੱਲਬਾਤ ਕੀ ਹੋਈ ਹੈ?
ਸਰ, ਨਥਿੰਗ, ਜਸਟ ਇਹਨਾਂ ਦਾ ਹੁਣ ਸੌਰਟ ਆਊਟ ਹੋਏਗਾ ਆਪਸ ਦੇ ਵਿੱਚ, ਪੁਲਿਸ ਪ੍ਰੋਟੈਕਸ਼ਨ ਦੇ ਨਾਲ ਹੀ ਕੋਈ ਵੀ ਹੋਏਗਾ ਕੰਮ।